ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਡੇਰਾ ਮੁਖੀ ਗੁਰਮੀਤ Ram Rahim ਨੂੰ ਲੈ ਕੇ ਕਿ ਉਹਨਾਂ ਦੀ ਪੰਜਾਹ ਦਿਨਾਂ ਦੀ ਪੈਰੋਲ ਮਨਜ਼ੂਰ ਹੋਈ ਤੇ ਜੇਲ੍ਹ ਤੋਂ ਬਾਹਰ ਆ ਗਏ। ਜੇਲ੍ਹ ਤੋਂ ਬਾਹਰ ਆਉਣ ਦੀ ਖੁਸ਼ੀ ਦੇ ਵਿੱਚ ਡੇਰਾ ਪ੍ਰੇਮੀ ਝੂਮ ਉਠੇ ਅਤੇ ਉਹਨਾਂ ਦੇ ਵੱਲੋਂ ਢੋਲ ਦੀ ਥਾਪ ਤੇ ਖੂਬ ਭੰਗੜੇ ਪਾਏ। ਇੱਥੋਂ ਤੱਕ ਕਿ ਜਾਗੋ ਵੀ ਕੱਢੀ ਗਈ ਅਤੇ ਬੋਲੀਆਂ ਪਾ ਕੇ ਨੱਚਦੇ ਨਜ਼ਰ ਆਏ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਸਿਰਸਾ ਦੇ ਵਿੱਚ ਗੁਰਮੀਤ Ram Rahim ਦੀ ਮਿਲੀ ਪੈਰੋਲ ਤੋਂ ਬਾਅਦ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ।
प्रसाद अरे इकट्ठा कर ले दो चार जनों
क्या मैं डालूं?
लिफाफा लिया
ये लिफाफा नहीं है।
और ये।